ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਸ਼ੁਭ ਨਾਂ ਜੀ ਆਪਣਾ?
ਮੇਰਾ ਨਾਮ ਜੀ ਰਾਜਪਾਲ ਸਿੰਘ ਰਾਜੂ।
ਅੱਜ ਤੁਸੀਂ ਕਿਹੜੀ ਜਥੇਬੰਦੀ ਨੂੰ ਛੱਡ ਕੇ ਆ ਰਹੇ ਹੋ?
ਮੈਂ ਬੀਜੇਪੀ ਪਾਰਟੀ ਨੂੰ ਅਲਵਿਦਾ ਕਹਿ ਕੇ ਭਾਈ ਅੰਮ੍ਰਿਤਪਾਲ ਜੀ ਪਾਰਟੀ ਨਾਲ ਜੁੜਿਆ ਜੀ।
ਕੀ ਤੁਹਾਨੂੰ ਇਸ ਤਰ੍ਹਾਂ ਦਾ ਲੱਗਾ ਕਿ ਤੁਸੀਂ ਇੱਕ ਰਾਸ਼ਟਰੀ ਪਾਰਟੀ ਨੂੰ ਛੱਡ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਆਜ਼ਾਦ ਉਮੀਦਵਾਰ ਦੇ ਤੌਰ ਉੱਤੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦੇ ਨਾਲ ਤੁਸੀਂ ਆਏ ਹੋ, ਤੁਹਾਨੂੰ ਕੀ ਮਹਿਸੂਸ ਹੋਇਆ?
ਮੈਨੂੰ ਮਹਿਸੂਸ, ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਨਸ਼ਾ ਬਹੁਤ ਵੇਚ ਰਿਹਾ, ਉਹ ਤੇ ਪਾਰਟੀਆਂ ਕਿਸੇ ਕੋਲ ਸਾਂਭਿਆ ਨਹੀਂ ਗਿਆ, ਤੇ ਸਾਨੂੰ ਇੰਨਾ ਮਾਣ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਹੀ ਆ ਜਿਹੜੇ ਨਸ਼ਿਆਂ ਦੇ ਵਿਰੁੱਧ ਲੜ ਸਕਦੇ ਆ ਤੇ ਪੰਜਾਬ ਨੂੰ ਬਚਾ ਸਕਦੇ ਆ।
ਹੂੰ ਜੀ ਜੀ।
ਇਸ ਕਰਕੇ ਮੈਂ ਭਾਈ ਅੰਮ੍ਰਿਤਪਾਲ ਜੀ ਦੇ ਨਾਲ ਦਿਲੋਂ ਬੀਸੀ ਵਿੰਗ ਜੁੜਿਆ।
ਹੁਣ ਅੱਗੋਂ ਦੀ ਤੁਹਾਡੀ ਕੀ ਰਣਨੀਤੀ ਰਹੇਗੀ?
ਅੱਗੇ ਤੋਂ ਰਣਨੀਤੀ ਮੇਰੀ ਇਹ ਹੈ ਜੀ, ਮੈਂ ਦਿਨ ਰਾਤ ਇੱਕ ਕਰੂੰਗਾ। ਐਸਸੀ ਭਾਈਚਾਰਾ, ਬੀਸੀ ਭਾਈਚਾਰਾ, ਜਨਰਲ, ਜਿੱਥੇ ਕਿਤੇ ਨੁੱਕਰ ਕਿਤੇ ਵੀ ਹੋਊਗੀ, ਮੈਂ ਉੱਥੇ ਜਾ ਕੇ ਭਾਈ ਅੰਮ੍ਰਿਤਪਾਲ ਜੀ ਦੇ ਹੱਕ ਦੇ ਵਿੱਚ ਵੋਟਾਂ ਮੰਗੂੰਗਾ ਤੇ ਉਹਨਾਂ ਨੂੰ ਜਿੱਤ ਦਰਜ ਕਰਾਊਂਗਾ।
ਤੁਹਾਨੂੰ ਕਿੰਨਾਂ ਨੇ ਇੱਧਰ ਆਉਣ ਲਈ ਪ੍ਰੇਰਿਤ ਕਿੰਨਿਆਂ ਨੇ ਕੀਤਾ?
ਇਹ ਇਹ ਜੀ ਮੇਰੇ ਸ- ਸਰਪੰਚ ਸਾਹਿਬ ਆ, ਸਾਬਕਾ ਸਰਪੰਚ ਸਾਹਿਬ, ਤੇ ਇਹਨੇ ਖਾਨਪੁਰ ਵਾਲੇ, ਇਹਨਾਂ ਨੇ ਵੀ ਮੈਨੂੰ ਮਿਲਿਆ, ਇਹਨਾਂ ਨੇ ਵੀ ਸਹਿਯੋਗ ਦਿੱਤਾ।
ਹਰਮੇਲ ਸਿੰਘ, ਗੁਰਮੇਲ ਸਿੰਘ।
ਤੇ ਗੁਰਵੇਲ ਸਿੰਘ ਆ ਭਾਈ ਹੁਣੀ, ਇਹਨਾਂ ਨੇ ਵੀ ਬੜਾ ਮਾਣ ਸਤਿਕਾਰ ਦਿੱਤਾ। ਇਸ ਕਰਕੇ ਫਿਰ ਆਪਾਂ ਅੱਜ ਇਕੱਠੇ ਹੋ ਕੇ ਅੱਜ ਭਾਈ ਸਾਹਿਬ ਦੇ ਪਿੰਡ ਜੱਲੂ ਵਾਲੇ ਖੇੜੇ ਆਏ ਆ ਤੇ ਅੱਜ ਅਸੀਂ ਜਿੱਤ ਪ੍ਰਾਪਤ ਜਿਹੜੀ ਆ ਕਰਕੇ ਚਾਰ ਤਰੀਕ ਨੂੰ ਝੰਡੇ ਗੱਡਾਂਗੇ।
ਬਿਲਕੁਲ ਜੀ।
ਤੁਸੀਂ ਨਾਮ ਬੋਲੇ ਇੱਕ ਵਾਰ ਦੁਬਾਰਾ।
ਰਾਜਪਾਲ ਸਿੰਘ ਰਾਜੂ ਪ੍ਰਧਾਨ ਜੀ।
ਤੁਸੀਂ ਕਿਹੜੇ ਬੀਜੇਪੀ?
ਬੀਜੇਪੀ ਚੋਂ ਮੈਂ ਅਲਵਿਦਾ ਕਹਿ ਕੇ ਅੱਜ ਭਾਈ ਅੰਮ੍ਰਿਤਪਾਲ ਜੀ ਨਾਲ ਜੁੜਿਆ।
ਹਾਂਜੀ ਸਰਪੰਚ ਸਾਹਿਬ, ਸਾਹਿਬ ਤੁਹਾਡੀ ਪ੍ਰੇਰਨਾ ਸਦਕਾ ਰਾਜਪਾਲ ਸਿੰਘ ਜੀ ਬੀਜੇਪੀ ਨੂੰ ਛੱਡ ਕੇ ਆਏ ਆ, ਇਸ ਮੌਕੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਸਰਬਜੀਤ ਸਿੰਘ ਖਾਨਪੁਰ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਮੈਂ ਮੈਨੂੰ ਅਸੀਂ ਬਹੁਤ ਵਧੀਆ ਮਹਿਸੂਸ ਕਰਦੇ ਹਾਂ ਜੀ।
ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰਦੇ?
ਇਹ ਭਾਈ ਸਾਹਿਬ ਦੇ ਆਉਣ ਦੇ ਨਾਲ ਸਾਡਾ ਜਿਹੜਾ ਕਾਫਲਾ ਵਾ ਹੋਰ ਵੱਡਾ ਹੋ ਗਿਆ ਅਤੇ ਸਾਨੂੰ ਮਹਿਤੇ ਸਰਕਲ ਤੋਂ ਬਹੁਤ ਵੱਡੀ ਮਜ਼ਬੂਤੀ ਮਿਲੂਗੀ, ਕਿਉਂਕਿ ਇਹਨਾਂ ਦਾ ਲੋਕਾਂ ਦੇ ਵਿੱਚ ਬਹੁਤ ਅੱਛਾ ਆਧਾਰ ਆ ਅਤੇ ਬਹੁਤ ਵਧੀਆ ਤਰੀਕੇ ਨਾਲ ਇਹ ਕੰਮ ਕਰਦੇ ਆ ਅਤੇ ਅਸੀਂ ਇਹਨਾਂ ਤੋਂ ਬਹੁਤ ਵੱਡੀ ਆਸ ਰੱਖ ਕੇ ਇਹਨਾਂ ਨੂੰ ਇੱਥੇ ਸ਼ਾਮਲ ਕੀਤਾ।
ਜੀ ਕੀ ਕਹਿਣਾ ਚਾਹੁੰਦੇ ਹੋ?
ਬਿਲ
ਭਾਜੀ, ਇਹ ਸਾਡੀ ਮਹਿਤਾ ਵਿੰਗ ਦੇ ਬਹੁਤ ਵਧੀਆ, ਇਹਨਾਂ ਦਾ ਵੋਟਿੰਗ ਪ੍ਰਚਾਰ ਬਹੁਤ ਵਧੀਆ ਉਸ ਸਾਈਡ ਦਾ। ਇਹ ਆਪਣੇ ਨਾਲ ਆਏ ਆ, ਆਪਾਂ ਨੂੰ ਬਹੁਤ ਤਗੜੀ ਲੀਡ ਦਵਾਉਣਗੇ ਉਧਰੋਂ ਤੇ ਸਾਨੂੰ ਇਹਨਾਂ ਦਾ ਬਹੁਤ ਤਗੜਾ ਭਰੋਸਾ ਇਹਨਾਂ ਉੱਤੇ ਵੀ ਇਹ ਸਾਡੇ ਨਾਲ ਮਿਲ ਜੁਲ ਕੇ ਸਾਥ ਦੇਣਗੇ।
ਆਉਣ ਵਾਲੇ ਸਮੇਂ ਦੀ ਰਣਨੀਤੀ ਕੀ ਰਹੇਗੀ?
ਆਉਣ ਵਾਲੇ ਸਮੇਂ ਦੀ ਰਣਨੀਤੀ ਇਹੀ ਰਹੇਗੀ ਜੀ, ਜਿੱਦਾਂ ਮਤਲਬ ਹੁਣ ਚੋਣ ਪ੍ਰਚਾਰ ਚੱਲਣ ਡਿਆ ਜੀ, ਇਹਨੂੰ ਹੋਰ ਵੱਧ ਚੜ੍ਹ ਕੇ ਅੱਗੇ ਵਧਾਵਾਂਗੇ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।